ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪੰਕਜ ਮਿੱਡਾ ਦੇ ਵੱਲੋਂ ਸਵਾਗਤ ਕਰਦਾ ਤੇ ਅੱਜ ਤੁਹਾਨੂੰ ਫਾਜ਼ਿਲਕਾ ਦੇ ਵਿੱਚ ਬ੍ਰਦਰ ਢਾਬੇ ਤੇ ਲੈ ਕੇ ਆਏ ਆ, ਜਿੱਥੇ ਕਿ ਚਿਕਨ ਖਾਣ ਦੇ ਜਿਹੜੇ ਸ਼ੌਕੀਨਾਂ ਦੇ ਲਈ ਇੱਕ ਫਾਜ਼ਿਲਕਾ ਦੇ ਲਈ ਤੋਹਫਾ ਹੈ, ਜਿਹੜਾ ਕਿ ਇਹਨਾਂ ਦੇ ਵੱਲੋਂ ਇੱਕ ਮਟਕਾ ਚਿਕਨ ਦੀ ਸ਼ੁਰੂਆਤ ਕੀਤੀ ਗਈ ਹੈ ਅਠਾਈ ਫਰਵਰੀ ਤੋਂ। ਤਾਂ ਅੱਜ ਤੁਹਾਨੂੰ ਉਹ ਦਿਖਾਵਾਂਗੇ ਕਿਵੇਂ ਉਹ ਚਿਕਨ ਤਿਆਰ ਹੁੰਦਾ ਹੈ ਤੇ ਕਿਸ ਤਰ੍ਹਾਂ ਉਹ ਤੇ ਕੀ ਰੇਟ ਹੈ ਉਹਦਾ ਤੇ ਕਿੱਥੋਂ ਤੁਹਾਨੂੰ ਅਵੇਲੇਬਲ ਮਿਲੇਗਾ। ਅਵੇਲੇਬਲ ਜਿਹੜਾ ਤੁਹਾਨੂੰ ਮਿਲਣਾ, ਜਿਹੜਾ ਨਵਾਂ ਬੱਸ ਸਟੈਂਡ ਬਣ ਕੇ ਬਿਲਕੁਲ ਤਿਆਰ ਹੋ ਚੁੱਕਿਆ ਹੈ, ਉਹਦੇ ਬਿਲਕੁਲ ਆਪੋਜ਼ਿਟ ਬ੍ਰਦਰ ਢਾਬੇ ਤੋਂ ਜਿਹੜਾ ਇਹ ਤੁਹਾਨੂੰ ਮਟਕਾ ਚਿਕਨ ਮਿਲੇਗਾ। ਅਠਾਈ ਤਰੀਕ ਤੋਂ ਇਹਨਾਂ ਦੇ ਵੱਲੋਂ ਸ਼ੁਰੂਆਤ ਜਿਹੜੀ ਹੈ ਮਟਕਾ ਚਿਕਨ ਦੀ ਕਰ ਦਿੱਤੀ ਗਈ ਹੈ। ਤਾਂ ਤੁਹਾਨੂੰ ਹੁਣ ਦਿਖਾਣੇ ਆ ਵੀ ਉਹ ਕਿਵੇਂ ਤਿਆਰ ਕੀਤਾ ਜਾਂਦਾ ਹੈ। ਤਾਂ ਆਓ ਤੁਹਾਡੀ ਗੱਲਬਾਤ ਕਰਵਾਣੇ ਆ ਬ੍ਰਦਰ ਢਾਬੇ ਦੇ ਓਨਰ ਦੇ ਨਾਲ ਤੇ ਉਹਨਾਂ ਤੋਂ ਪੁੱਛਦੇ ਆ ਕਿ ਜਿਹੜਾ ਇਹ ਚਿਕਨ ਹੈ, ਮਟਕਾ ਚਿਕਨ ਕਿਵੇਂ ਤਿਆਰ ਕੀਤਾ ਜਾਂਦਾ ਹੈ ਤੇ ਕੀ ਉਹਨਾਂ ਦੇ ਦਿਮਾਗ ਦੇ ਵਿੱਚ ਆਈ ਜਿਹੜੀ ਇਹ ਨਵੀਂ ਰੈਸਪੀ ਲੈ ਕੇ ਆਏ ਆ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਪੂਰੇ ਫਾਜ਼ਿਲਕਾ ਦੇ ਵਿੱਚ ਇੱਕ ਵੀ ਇਹੋ ਜਿਹੀ ਕੋਈ ਚੀਜ਼ ਨਹੀਂ ਸੀ ਆ ਮਟਕਾ ਚਿਕਨ, ਤਾਂ ਕਰਕੇ ਆਪਾਂ ਬਾਹਰੋਂ ਬੰਦੇ ਸ਼ੈਫ ਬੁਲਾ ਕੇ ਇੱਥੇ ਸ਼ੁਰੂ ਕਰਵਾਇਆ ਹੈ ਕਿ ਇਹ ਆਮ ਲੋਕ ਇਹ ਸੁਵਿਧਾ ਦਾ ਪ੍ਰਬੰਧ ਲੈ ਸਕਣ। ਠੀਕ ਹੈ, ਇਹ ਆਪਣੇ ਬਾਹਰੋਂ ਸ਼ੈਫ ਆਏ ਹੈ, ਸਾਰਾ ਸਿੱਖ ਕੇ ਆਏ ਹੈ ਤੇ ਅੱਜ ਤੋਂ ਬਾਅਦ ਅਠਾਈ ਤਰੀਕ ਤੋਂ ਸ਼ੁਰੂ ਕੀਤਾ ਹੈ, ਅੱਜ ਤੀਜਾ ਚੌਥਾ ਦਿਨ ਹੋ ਗਿਆ ਸ਼ੁਰੂ ਕੀਤੇ ਨੂੰ। ਤੇ ਕਿਰਪਾ ਕਰਕੇ ਸਾਰੇ ਇੱਕ ਵਾਰੀ ਲੋਕ ਆ ਕੇ ਟੇਸਟ ਜ਼ਰੂਰ ਕਰਨ, ਠੀਕ ਹੈ। ਤੇ ਆਓ ਇੱਕ ਵਾਰੀ ਤੁਸੀਂ ਮਿਲ ਮਿਲਾਉਂਦੇ ਆ ਤੇ ਦਿਖਾਉਂਦੇ ਆ ਕਿਵੇਂ ਬਣੇਗੀ ਇਹ ਚੀਜ਼ ਮਟਕਾ ਚਿਕਨ। ਆਓ ਦਿਖਾਈਏ।
ਤਾਂ ਲੋਕਾਂ ਦੇ ਦਿਲ ਦੇ ਵਿੱਚ ਇਹ ਗੱਲ ਜ਼ਰੂਰ ਹੁੰਦੀ ਹੈ ਕਿ ਮਟਕੇ ਦੇ ਵਿੱਚ ਚਿਕਨ ਤਿਆਰ ਕੀਤਾ ਜਾਏਗਾ ਜਾਂ ਕਿਵੇਂ ਹੋਣਾ ਚਿਕਨ ਤਿਆਰ। ਤਾਂ ਤੁਹਾਨੂੰ ਲਾਈਵ ਤਸਵੀਰਾਂ ਦੇ ਵਿੱਚ ਦਿਖਾਣੇ ਆ ਕਿ ਜਿਹੜੇ ਇੱਥੇ ਮਟਕੇ ਨੇ, ਮਟਕਿਆਂ ਦੇ ਵਿੱਚ ਚਿਕਨ ਪਾ ਕੇ ਹੀ ਇਹਨੂੰ ਤਿਆਰ ਕੀਤਾ ਜਾਏਗਾ। ਤਾਂ ਚਲਦੇ ਆਪਾਂ ਉੱਥੇ ਸ਼ੈਫ ਦੇ ਕੋਲ ਤੇ ਦੇਖਦੇ ਆ ਉਹਨੂੰ ਕਿਵੇਂ ਤਿਆਰ ਕੀਤਾ ਜਾਂਦਾ ਹੈ। ਤਾਂ ਆਓ ਆਓ ਨੂਰ ਜੀ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਹਿਲਾਂ ਮਟਕੇ ਨੂੰ ਜਿਹੜਾ ਸਰਸੋਂ ਦਾ ਤੇਲ ਲਗਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਮਟਕਾ ਹੈ ਅੱਗ ਦੇ ਉੱਪਰ ਰੱਖ ਦਿੱਤਾ ਗਿਆ ਹੈ। ਤਾਂ ਦੇਖਦੇ ਹਾਂ ਨੈਕਸਟ ਉਹਨਾਂ ਦੇ ਵੱਲੋਂ ਕੀ ਕੀਤਾ ਜਾਂਦਾ ਹੈ।
ਤੇਲ ਗਰਮ ਹੋ ਗਿਆ।
ਸਰ, ਲਗਭਗ ਕਿੰਨਾ ਕੁ ਟਾਈਮ ਲੱਗਦਾ ਇਹਨੂੰ ਤਿਆਰ ਹੋਣ ਦੇ ਵਿੱਚ?
ਇਹਨੂੰ ਸਰ ਪੰਤਾਲੀ ਮਿੰਟ ਆਰਾਮ ਨਾਲ, ਪੰਤਾਲੀ ਤੋਂ ਪੰਜਾਹ ਮਿੰਟ ਲੱਗਦੇ।
ਤਾਂ ਇਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਜਿਹੜਾ ਕਿ ਪੰਤਾਲੀ ਤੋਂ ਪੰਜਾਹ ਮਿੰਟ ਇਹਨਾਂ ਦੇ ਵੱਲੋਂ ਜਿਹੜੇ ਆਪਦੇ ਸਪੈਸ਼ਲ ਜਿਹੜੇ ਮਸਾਲਿਆਂ ਦੇ ਵਿੱਚ ਜਿਹੜਾ ਤਿਆਰ ਕਰਕੇ ਚਿਕਨ ਨੂੰ ਚੰਗੀ ਤਰ੍ਹਾਂ ਤਿਆਰ ਕੀਤਾ ਗਿਆ ਹੈ। ਤਾਂ ਹੁਣ ਜਿਹੜਾ ਇਹਨੂੰ ਉਹਦੇ ਉੱਪਰ ਰੱਖ ਦਿੱਤਾ ਜਾਏਗਾ।
ਇਹ ਪੂਰੀ ਕੋਇਲੇ ਦੇ ਉੱਤੇ ਤਿਆਰ ਕੀਤਾ ਜਾਂਦਾ ਹੈ ਤੇ ਇਹਨੂੰ ਘੱਟੋ ਘੱਟ ਵੀ ਪੰਤਾਲੀ ਤੋਂ ਪੰਜਾਹ ਮਿੰਟ ਲੱਗ ਜਾਂਦੇ ਹੈ ਸਰਵ ਕਰਨ ਵਾਸਤੇ। ਤੇ ਪੂਰੇ ਪੂਰੀ ਰੀਝ ਨਾਲ ਬਣਾਇਆ ਜਾਂਦਾ ਚਿਕਨ, ਪੂਰੀ ਰੀਝ ਨਾਲ, ਜਿਹਨੂੰ ਕਹਿੰਦੇ ਪੰਜਾਹ ਮਿੰਟ ਘੱਟੋ ਘੱਟ ਇਹਨੂੰ ਚਾਹੀਦੇ ਹੀ ਚਾਹੀਦੇ।
ਤਾਂ ਅਸੀਂ ਵੀ ਦੇਖਦੇ ਹਾਂ ਹੁਣੇ ਟੇਸਟ ਕਰਕੇ ਵੀ ਕਿਸ ਤਰ੍ਹਾਂ ਦਾ ਬਣਦਾ ਹੈ। ਪਹਿਲਾਂ ਚਲੋ
ਜ਼ਰੂਰ ਜੀ ਜ਼ਰੂਰ।
ਬਾਕੀ ਚਿਕਨਾਂ ਨਾਲੋਂ ਸਾਰਿਆਂ ਨਾਲੋਂ ਅਲੱਗ ਹੀ ਚੀਜ਼ ਹੈ ਤੇ ਅਲੱਗ ਹੀ ਟੇਸਟ ਇਹਦਾ, ਤੇ ਕੱਚੇ ਭਾਂਡੇ ਵਿੱਚ, ਮਿੱਟੀ ਦੇ ਭਾਂਡੇ ਵਿੱਚ ਤਿਆਰ।
ਰੈਡੀ ਕਰੋ। ਤਾਂ ਹੀ ਫਾਜ਼ਿਲਕਾ ਵਾਲਿਆਂ ਵਾਸਤੇ ਸਰ ਤੋਹਫਾ ਕਿਹਾ, ਅਗਰ ਅਲੱਗ ਚੀਜ਼ ਹੈ ਤਾਂ।
ਇਹ ਪੂਰੇ ਖੜੇ ਮਸਾਲੇ ਯੂਜ਼ ਕੀਤੇ ਜਾਂਦੇ ਇਹਦੇ ਵਿੱਚ ਤੇ ਗਬ ਜਵਿੱਤਰੀ, ਬਹੁਤ ਤਰ੍ਹਾਂ ਦੇ ਮਸਾਲੇ ਇਹਦੇ ਪਾਏ ਜਾਂਦੇ ਨੇ। ਘੱਟੋ ਘੱਟ ਇਹਦੇ ਚਾਲੀ ਪੰਜਾਹ ਤਰ੍ਹਾਂ ਦੇ ਮਸਾਲੇ ਪਾਏ ਜਾਂਦੇ।
ਤਾਂ ਇਹਦੇ ਵਿੱਚ ਜਿਹੜਾ ਤਾਂ ਤੁਹਾਨੂੰ ਦਿਖਾ ਦਿਆਂ ਕਿ ਕਿਸ ਤਰ੍ਹਾਂ ਇਸ ਸ਼ਾਇਦ ਮਟਕੇ ਨੂੰ ਬੰਦ ਕਰਨ ਦੇ ਵਾਸਤੇ ਸ਼ਾਇਦ ਕੋਈ ਆਟਾ ਵਗੈਰਾ ਦਾ ਜਿਹੜਾ ਯੂਜ਼ ਕੀਤਾ ਜਾਂਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹਦੇ ਉੱਪਰ ਜਿਹੜਾ ਆਟਾ ਲਗਾ ਕੇ ਇਸ ਨੂੰ ਚੰਗੀ ਤਰ੍ਹਾਂ ਜਿਹੜਾ ਹੈ ਬੰਦ ਕਰ ਦਿੱਤਾ ਗਿਆ ਹੈ।
ਲਓ ਜੀ, ਹੁਣ ਇਹਨੂੰ ਪੰਤਾਲੀ ਮਿੰਟ, ਹਾਂਜੀ, ਪੰਤਾਲੀ ਮਿੰਟਾਂ ਬਾਅਦ ਤਿਆਰ ਹੈ ਜੀ।
ਬਸ ਹੀ ਉਹਨੇ ਬਸ ਯਾਨੀ ਕਿ ਉਹਨੇ ਬਸ ਪੰਤਾਲੀ ਮਿੰਟ ਜਿਹੜਾ ਸਰ ਇਹਨੂੰ ਇਸ ਤਰ੍ਹਾਂ ਹੀ ਪਕਾਇਆ ਜਾਏਗਾ। ਤਾਂ ਉਸ ਤੋਂ ਬਾਅਦ ਦੇਖਦੇ ਹਾਂ ਵੀ ਕਿਸ ਤਰ੍ਹਾਂ ਇਹ ਤਿਆਰ ਹੁੰਦਾ ਹੈ। ਤਾਂ ਤੁਹਾਨੂੰ ਦਿਖਾਇਆ ਕਿਸ ਤਰ੍ਹਾਂ ਇਹ ਜਿਹੜਾ ਮਟਕਾ ਚਿਕਨ ਤਿਆਰ ਹੁੰਦਾ ਹੈ ਤੇ ਇਹਦੀ ਤੁਹਾਨੂੰ ਸਾਰੀ ਰੈਸਪੀ ਵੀ ਦਿਖਾਈ। ਤਾਂ ਇਹਨਾਂ ਨਾਲ ਗੱਲਬਾਤ ਕਰਵਾਣੇ ਆ। ਇਹਨਾਂ ਦੇ ਵੱਲੋਂ ਜਿਹੜਾ ਦੱਸਿਆ ਜਾ ਰਿਹਾ ਸੀ ਕਿ ਹਾਫ ਦਾ ਜਿਹੜਾ ਰੇਟ ਹੈ ਤਿੰਨ ਸੌ ਰੁਪਏ ਤੇ ਫੁੱਲ ਦਾ ਛੇ ਸੌ ਰੁਪਏ। ਪਹਿਲੀ ਵਾਰ ਮੈਂ ਇਹ ਚੀਜ਼ ਦੇਖ ਰਿਹਾ ਵੀ ਹਾਫ ਦੇ ਵਿੱਚ ਵੀ ਜਿਹੜਾ ਰੇਟ ਇਹਨਾਂ ਵੱਲੋਂ ਐਕਸਟਰਾ ਨਹੀਂ ਰੱਖਿਆ ਗਿਆ। ਤਾਂ ਇਹਨਾਂ ਤੋਂ ਜਾਣਦੇ ਆ ਵੀ ਜਿਹੜਾ ਸਾਡੀ ਆਰਬੀ ਲਾਈਵ ਦੀ ਵੀਡੀਓ ਦੇਖ ਕੇ ਆਂਦਾ ਹੈ ਤਾਂ ਉਹਦੇ ਵਾਸਤੇ ਕੀ ਸਪੈਸ਼ਲ ਹੋਰ ਆਫਰ ਰਹਿਣਗੇ? ਜੀ ਸਰ।
ਜਿਹੜਾ ਆਰਬੀ ਲਾਈਵ ਦੀ ਵੀਡੀਓ ਸ਼ੇਅਰ ਕਰਕੇ ਆਏਗਾ ਤੇ ਬ੍ਰਦਰ ਢਾਬੇ ਦੀ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਕਰਕੇ ਲੈ ਕੇ ਆਏਗਾ, ਉਹਨੂੰ ਦਸ ਪਰਸੈਂਟ ਐਕਸਟਰਾ ਡਿਸਕਾਊਂਟ ਦਿੱਤਾ ਜਾਏਗਾ। ਤੇ ਪਲੀਜ਼ ਸ਼ੇਅਰ ਕਰੋ ਤੇ ਲਾਈਕ ਕਰੋ ਵੀਡੀਓ ਨੂੰ, ਤੇ ਜਲਦ ਤੋਂ ਜਲਦ ਇੱਕ ਵਾਰੀ ਆਉਣ ਦੀ ਟੇਸਟ ਕਰਕੇ ਜ਼ਰੂਰ ਦੇਖੋ ਕਿ ਇਹ ਚੀਜ਼ ਕਿਵੇਂ ਬਣੀ ਹੈ ਤੇ ਕਿਵੇਂ ਮਟਕਾ ਚਿਕਨ ਕਿਸ ਰੂਪ ਵਿੱਚ ਤੁਹਾਨੂੰ ਫਾਜ਼ਿਲਕਾ 'ਚ ਪਹਿਲੀ ਵਾਰ ਇਹ ਚੀਜ਼ ਤੁਹਾਨੂੰ ਲੈ ਕੇ ਆਏ ਹਾਂ। ਤੇ ਪਲੀਜ਼ ਇੱਕ ਵਾਰੀ ਟਰਾਈ ਜ਼ਰੂਰ ਕਰੋ ਤੇ ਆਰਬੀ ਲਾਈਵ ਦੀ ਵੀਡੀਓ ਨੂੰ ਸ਼ੇਅਰ ਕਰਕੇ ਇੱਕ ਵਾਰੀ ਜ਼ਰੂਰ ਤੇ ਸਕਰੀਨਸ਼ਾਟ ਕਰਕੇ ਦਿਖਾਓ ਤੇ ਤੁਹਾਨੂੰ ਦਸ ਪਰਸੈਂਟ ਡਿਸਕਾਊਂਟ ਜ਼ਰੂਰ ਦਿੱਤਾ ਜਾਏਗਾ।
ਤਾਂ ਮੈਂ ਚਾਹਾਂਗਾ ਦਰਸ਼ਕਾਂ ਨੂੰ ਐਡਰੈਸ ਵੀ ਦੱਸ ਦਿਓ।
ਇਹ ਨਵੇਂ ਬੱਸ ਸਟੈਂਡ ਦੇ ਸਾਹਮਣੇ ਬ੍ਰਦਰਸ ਢਾਬਾ, ਟਰੱਕ ਯੂਨੀਅਨ ਦੇ ਕੋਲ, ਤੇ ਇੱਕ ਵਾਰ ਜ਼ਰੂਰ ਆਓ ਤੁਸੀਂ। ਆਹ ਬਿਲਕੁਲ ਐਡਰੈਸ ਆਪੋਜ਼ਿਟ, ਨਵੇਂ ਬੱਸ ਸਟੈਂਡ ਸਾਨੂੰ ਬਿਲਕੁਲ ਆਪੋਜ਼ਿਟ ਹੈ।
ਤਾਂ ਤੁਸੀਂ ਦੇਖਿਆ ਕਿਸ ਤਰ੍ਹਾਂ ਓਨਰ ਦੇ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਹੈ, ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਏਗਾ, ਅਗਰ ਸਕਰੀਨਸ਼ਾਟ ਜ਼ਰੂਰੀ ਨਹੀਂ, ਅਗਰ ਫੋਨ ਦੇ ਵਿੱਚ ਵੀ ਤੁਹਾਡੇ ਸ਼ੇਅਰਿੰਗ ਦਿਖਾ ਦਿਓ ਤਾਂ ਉਸ ਨੂੰ ਦਸ ਪਰਸੈਂਟ ਦਾ ਡਿਸਕਾਊਂਟ, ਯਾਨੀ ਕਿ ਜਿਹੜਾ ਛੇ ਸੌ ਰੁਪਏ ਵਿੱਚੋਂ ਦੀ ਤੁਹਾਨੂੰ ਸੱਠ ਰੁਪਏ ਹੋਰ ਡਿਸਕਾਊਂਟ ਮਿਲੇਗਾ। ਅਗਰ ਤੁਸੀਂ ਹਾਫ ਵੀ ਲੈਂਦੇ ਹੋ ਤਾਂ ਤਿੰਨ ਸੌ ਰੁਪਏ ਦੇ ਵਿੱਚੋਂ ਤੁਹਾਨੂੰ ਤੀਹ ਰੁਪਏ ਡਿਸਕਾਊਂਟ, ਦੋ ਸੌ ਸੱਤਰ ਰੁਪਏ ਦਾ ਹਾਫ ਲੱਗੇਗਾ ਤੇ ਪੰਜ ਸੌ ਚਾਲੀ ਰੁਪਏ ਦਾ ਜਿਹੜਾ ਮਟਕਾ ਚਿਕਨ ਫੁੱਲ ਦਿੱਤਾ ਜਾਏਗਾ। ਲਾਜਵਾਬ ਸਵਾਦ ਹੈ, ਇੱਕ ਵਾਰੀ ਆ ਕੇ ਟੇਸਟ ਜ਼ਰੂਰ ਕਰੋ ਅਗਰ ਤੁਸੀਂ ਚਿਕਨ ਖਾਣ ਦੇ ਸ਼ੌਕੀਨ ਹੋ ਤਾਂ।